Sarbjit sangrurvi ਦਾ ਗੀਤ। ਕੈਸਾ ਸਵਾਲ ਉਹ ਪਾ ਗਈ, ਅੱਖਾਂ ਕੱਢ ਉਹ ਮੁਸਕਾ ਗਈ ਹੋ ਹੋ। ਕੈਸਾ ਸਵਾਲ ਉਹ ਪਾ ਗਈ, ਅੱਖਾਂ ਕੱਢ ਉਹ ਮੁਸਕਾ ਗਈ ਹੋ ਹੋ। ਲੈਣੇ ਨੇ ਨਜ਼ਾਰੇ ਮੂਵੀ ਦੇ ਸਹਾਰੇ, ਲੈਣੇ ਨੇ ਨਜ਼ਾਰੇ ਮੂਵੀ ਦੇ ਸਹਾਰੇ, ਮੇਰੀ ਮੂਵੀ ਦੇ ਵਿੱਚ ਉਹ ਆ ਗਈ ਹੋ ਹੋ। ਕੈਸਾ ਸਵਾਲ ਉਹ ਪਾ ਗਈ, ਅੱਖਾਂ ਕੱਢ ਉਹ ਮੁਸਕਾ ਗਈ। ਮੇਰਾ ਲੈਟਰ ਜਦੋਂ ਦਾ ਪਾੜ ਸੁੱਟਿਆ, ਦਿਲ ਉਦੋਂ ਦਾ ਹੈ ਮੇਰਾ ਟੁੱਟਿਆ। ਮੇਰਾ ਲੈਟਰ ਜਦੋਂ ਦਾ ਪਾੜ ਸੁੱਟਿਆ, ਦਿਲ ਉਦੋਂ ਦਾ ਹੈ ਮੇਰਾ ਟੁੱਟਿਆ। ਜੀਨ ਸ਼ਰਟ ਪਾ ਕੇ, ਐਨਕਾਂ ਲਗਾ ਕੇ, ਖਿੱਚ ਦਿਲ ਮੇਰੇ ਨੂੰ ਪਾ ਗਈ ਹੋ ਹੋ। ਕੈਸਾ ਸਵਾਲ ਉਹ ਪਾ ਗਈ, ਅੱਖਾਂ ਕੱਢ ਉਹ ਮੁਸਕਾ ਗਈ ਹੋ ਹੋ। ਕੈਸਾ ਸਵਾਲ ਉਹ ਪਾ ਗਈ।